ਦੋਸਤੋ, ਇੱਕ kavita- Shri Gulshan Mirzapuri ਜੀ ਦੀ ਆਪ ਸਾਰਿਆਂ ਦੇ ਸਨਮੁਖ ਕਰਦੇ ਹੋਏ, ਜਿਸ ਦਾ ਨਾਮ ਹੈ ਸੌਦੇਬਾਜ਼ੀ। ਹੁਣ ਅਸੀਂ ਸ਼ਰਧਾ ਦੇ ਪੁਤਲੇ ਉਸ ਮਾਲਕ ਨਾਲ ਕਰਦੇ ਹਾਂ ਸੌਦੇਬਾਜ਼ੀ ਆਪਣੀਆਂ ਗਰਜਾਂ ਖਾਤਰ। ਹੁਣ ਅਸੀਂ ਸ਼ਰਧਾ ਦੇ ਪੁਤਲੇ ਉਸ ਮਾਲਕ ਨਾਲ ਕਰਦੇ ਹਾਂ ਸੌਦੇਬਾਜ਼ੀ ਆਪਣੀਆਂ ਗਰਜਾਂ ਖਾਤਰ। ਹੁਣ ਸਾਡੇ ਮਨ ਨੂੰ ਸ਼ਰਧਾ ਦੀ ਥਾਂ ਲਾਲਚ ਦਾ ਭੂਰ ਪੈ ਗਿਆ ਏ। ਹੁਣ ਸਾਡੇ ਮਨ ਨੂੰ ਸ਼ਰਧਾ ਦੀ ਥਾਂ ਲਾਲਚ ਦਾ ਭੂਰ ਪੈ ਗਿਆ ਏ। ਅਸੀਂ ਨਾਸ਼ੁਕਰੇ ਹਰ ਕੰਮ ਬਦਲੇ ਸੁੱਖਣਾ ਦੇ ਰੂਪ ਵਿੱਚ ਕਰਦੇ ਹਾਂ ਉਹਦੇ ਨਾਲ ਸੌਦੇਬਾਜ਼ੀ। ਹਾਂ, ਉਹਦੇ ਨਾਲ ਸੌਦੇਬਾਜ਼ੀ। ਧੰਨਵਾਦ।